ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਾਈ ਪੰਦਰਾਂ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਵਿੱਚ ਹੀ ਗੱਬਣਾ ਨੇ, ਵਿੱਚ ਹੀ ਹੀਪਰ ਆ ਬਾਈ। ਤੇ ਫਾਰਮ ਚੋਂ ਜਿਹੜੀ ਵੀਡੀਓ ਆਪਾਂ ਕਵਰ ਕਰ ਰਹੇ ਆ, ਬਾਈ ਕੋਲੇ ਤਕਰੀਬਨ ਬਾਈ ਬਰੀਡ ਸਾਰੀ ਚੰਗੀ ਆ। ਗਾਵਾਂ ਹੈਗੀਆਂ ਬਾਈ ਕੋਲੇ ਪੰਦਰਾਂ ਸੋਲਾਂ ਗਾਵਾਂ ਨੇ ਬਾਈ। ਵਧੀਆ ਸ਼ੈੱਡ ਪਾਇਆ ਵਾ, ਉੱਚਾ ਰੱਖ ਕੇ ਸ਼ੈੱਡ ਪਾਇਆ ਵਾ ਤੇ ਬਰੀਡ ਬਾਈ ਕੋਲੇ ਸਾਰੀ ਚੰਗੀ ਆ। ਵੱਛੀਆਂ ਬਹੁਤ ਚੰਗੀਆਂ ਨੇ, ਗੱਬਣਾ ਨੇ, ਹੀਪਰ ਨੇ ਬਾਈ। ਪੰਦਰਾਂ ਨਗ ਨੇ ਬਾਈ ਕੋਲੇ ਵੱਛੀਆਂ ਨੇ, ਦਿਖਾਵਾਂਗੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਹ ਆਪਣਾ ਕੰਟੈਕਟ ਨੰਬਰ ਆ ਬਾਈ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਰ?
ਹਾਂਜੀ ਹਾਂ, ਵਧੀਆ ਬਾਈ। ਹਾਂ, ਵਧੀਆ ਚੱਲੀ ਜਾਂਦਾ ਬਾਈ।
ਪੰਦਰਾਂ ਬੱਚੀਆਂ ਨੇ ਬਾਈ, ਪੰਦਰਾਂ ਬੱਚਿਆਂ ਨੇ ਬਾਈ ਕੋਲੇ, ਵਿੱਚ ਹੀ ਗੱਭਣਾ ਨੇ।
ਹਾਂਜੀ, ਪੰਦਰਾਂ ਵੱਛੀਆਂ ਅੱਜ ਆਪਣੇ। ਹਾਂ ਬਾਈ, ਗੱਬਣਾ ਵੀ।
ਠੀਕ ਆ, ਨਾਮ ਤੇ ਐਡਰੈਸ ਬੋਲ।
ਨਾਮ ਕੁਲਵਿੰਦਰ ਸਿੰਘ ਬਾਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਤਹਿਸੀਲ ਨੇੜੇ ਪਿੰਡ ਬਾਈ।
ਨੇੜੇ ਭਦੌੜ ਵੀ ਰਹਿ ਜਾਂਦਾ, ਭਾਈ ਰੂਪਾ ਵੀ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਕਿਸੇ ਵੱਛੀ ਦੇ ਫੋੜ ਸਾਂਗ ਨਹੀਂ ਹੋਣੀ ਹੈ ਨਾ ਬਾਈ?
ਨਾ ਨਾ ਬਾਈ, ਚਾਰ ਚਾਰ ਥਾਣਾ ਸਾਰੀਆਂ ਦੇ।
ਤੇ ਤੋਰੇ ਤਾਰੇ ਦੀਆਂ ਸਾਫ਼ ਹੋਣਗੀਆਂ ਨਾ,
ਜਿਹੜੀ ਗੱਭਣ ਹੈਗੀ ਉਹ ਕੱਲੀ ਚਾਰ ਦੰਦ ਆ ਬੱਸੀ, ਬਾਕੀ ਸਾਰੀਆਂ ਖੀਰੀਆਂ ਹੀ ਆ।
ਬਾਕੀ ਸਾਰੀਆਂ ਖੀਰੀਆਂ।
ਹਾਂਜੀ ਹਾਂ।
ਇੱਕ ਵੱਛੀ ਆਪਾਂ ਫ੍ਰੀ ਦੇਵਾਂਗੇ ਹਨਾ, ਉਹ ਐਂਡ ਤੇ ਦਿਖਾਵਾਂਗੇ ਬਾਈ।
ਹਾਂ, ਇੱਕ ਫਰੀ ਦੇਵਾਂ। ਹਾਂਜੀ ਹਾਂ ਬਾਈ।
ਇੱਕ ਵੱਛੀ ਬਾਈ ਕਹਿੰਦਾ ਆਪਾਂ ਫ੍ਰੀ ਦੇਵਾਂਗੇ, ਉਹ ਐਂਡ ਤੇ ਦਿਖਾਵਾਂਗੇ। ਇਧਰੋਂ ਬਾਈ ਸ਼ੁਰੂ ਕਰਦੇ ਹਾਂ। ਪਹਿਲੇ ਨੰਬਰ ਵਾਲੀ ਵੱਛੀ ਆ, ਕਿੰਨੀ ਉਮਰ ਹੈ ਇਹਦੀ?
ਇਹ ਬਈ ਸਾਰੀਆਂ ਬੱਸੀਆਂ ਤਕਰੀਬਨ ਜਿਹੜੀਆਂ ਚਾਰ ਆ ਗਈਆਂ।
ਪੰਜ।
ਹਾਂ, ਇਹ ਪੰਜਵੀਂ ਤਾਂ ਥੋੜੀ ਮੰਨ ਦਸ ਮਹੀਨੇ ਦੀ ਆ, ਇਹ ਸੱਤ ਤੋਂ ਅੱਠ ਮਹੀਨਿਆਂ ਦੀਆਂ ਬੱਸੀਆਂ ਚਾਰੇ।
ਓਕੇ, ਸੱਤ ਤੋਂ ਅੱਠ ਮਹੀਨਿਆਂ ਦੀ ਆ।
ਹਾਂਜੀ ਹਾਂ।
ਪਹਿਲੇ ਨੰਬਰ ਵਾਲੀ ਮਾੜੀ ਤੋਰ ਦੋ ਬਾਈ। ਫੇਸ ਬੜਾ ਚੰਗਾ, ਪ੍ਰਿੰਟ ਬੜਾ ਚੰਗਾ।
ਬੱਸੀ ਦੀ ਫੇਸ ਬਿਊਟੀ ਬਾਈ, ਬਰੀਡ ਬਰੂਡ ਪੂਰੀ ਫੁੱਲ ਆ ਬੱਸੀ ਦੀ।
ਹਾਂ, ਬਰੀਡ ਫੁੱਲ ਆ, ਫੇਸ ਨਹੀਂ।
ਰੇਟ ਜਾਇਜ਼ ਹੀ ਹੋਣਗੇ ਅੱਜ ਜਮਾ ਆਪਣੇ।
ਰੇਟ ਬਾਈ ਕਹਿੰਦਾ ਜਮਾ ਜਾਇਜ਼ ਹੋਣਗੇ, ਲੈਣ ਦੇਣ ਵਾਲੇ ਰੇਟ ਹੋਣਗੇ, ਕੋਈ ਬਾਹਲੇ ਮੁੱਲ ਨਹੀਂ ਕਰਦੇ।
ਹਾਂਜੀ ਹਾਂ।
ਝੋਲੀ ਝਾਲੀ, ਹੂੰ ਝੋਲੀ ਦੀ, ਦੰਦਾਂ ਦੀ, ਲੰਗ ਦੀ, ਸਭ ਕਾਸੇ ਦੀ ਗਾਰੰਟੀ ਆ ਬਾਈ।
ਬਾਕੀ ਤੋਰਾ ਤੂਰਾ ਬਾਈ, ਬਰੀਡ ਬਰੂਡ ਪੂਰੀ ਫੁੱਲ ਆ ਬੱਸੀਆਂ ਦੀ। ਉਹਦੀ ਬਾਈ ਸਾਰੀ ਗਾਰੰਟੀ ਹੋਊ ਆਪਣੀ।
ਹੂੰ ਠੀਕ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼?
ਮੁੱਲ ਇਹਦਾ ਬਾਰਾਂ ਹਜ਼ਾਰ ਰੁਪਈਆ ਬਈ।
ਮਾਨਤਾਨ ਹੋ ਜੂ?
ਹਾਂ ਹਾਂ, ਮਾਣ ਤਾਣ ਕਰ ਦਾਂਗੇ ਬਈ।
ਠੀਕ ਆ, ਬਾਰਾਂ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੱਚੀ।
ਥਾਣ ਦਿਖਾ ਦੀ, ਚਾਰ ਥਾਣੀ ਹੈਗੀ ਤੇ
ਹਾਂ, ਥਣ ਚਾਰ ਹੀ ਆ, ਪੰਜਵੀਂ ਕੋਈ ਫੋਟ ਨਹੀਂ, ਛਾਂਗ ਨਹੀਂ। ਓਕੇ ਠੀਕ ਆ, ਹੂੰ ਕੋਈ ਚੱਕਰ ਨਹੀਂ ਬਾਈ।
ਵਾ ਗਾਰੰਟੀ ਉਹ ਚੀਜ਼ ਦੀ ਆਪਣੀ ਬਈ। ਥੋੜੀ ਕੈਮਰੇ ਤੋਂ ਜਗਦੀ ਹੈਗੀ ਆ। ਅੱਗੇ ਦੋ ਜਰਸੀ ਜਾ ਗਈਆਂ।
ਇਹ ਜਰਸੀ ਚ ਆ ਗਈਆਂ ਹਨਾ, ਬਰੀਡ ਇਹ ਵੀ ਫੁੱਲ ਫਲੀਆਂ ਵੀ ਸਹੀ ਆ ਬਾਈ, ਫੁੱਲ ਪਲੀ ਵੀ ਆ ਬਈ, ਰਾਜੀ ਫੁੱਲ ਆ, ਕੱਦ ਵੱਡ ਚੰਗਾ ਉਮਰ ਦੇ ਹਿਸਾਬ ਨਾਲ।
ਹਾਂ ਜੀ ਹਾਂ, ਪੂਰੀਆਂ ਪਲੀਆਂ ਵੀਆਂ ਬੱਸੀਆਂ ਗਈਆਂ, ਬਰੀਡ ਵਾਲੀਆਂ ਬੱਸੀਆਂ ਗਈਆਂ।
ਤੇ ਤੋਰੇ ਤਾਰੇ ਦੀਆਂ ਬਾਈ ਨੇ ਦੱਸ ਹੀ ਦਿੱਤਾ ਵੀ ਫੁੱਲ ਗਾਰੰਟੀ ਹੋਣੀ ਆ।
ਬਾਕੀ ਤੋਰਾ ਤੂਰਾ ਦੇਖ ਬਈ ਇਹਨਾਂ ਦਾ ਵੀ, ਥਾਣ ਥੂਣ ਪੂਰੇ ਟੌਪ ਦੇ ਲੱਗੇ ਹੋਏ ਆ।
ਬਾਕੀ ਚੱਲ ਤੋਰ ਕੇ ਦਿਖਾ ਦੇ।
ਝੋਲੀ ਝੂਲੀ ਪੂਰੀ ਐ ਇੱਕ ਨੰਬਰ ਹੈਗੀ ਇਹਨਾਂ ਦੀ।
ਹੂੰ ਝੋਲੀ ਕਮਾਲ ਆ ਹਨਾ, ਕਿਆ ਬਾਤ ਆ ਬਾਈ।
ਹਾਂਜੀ ਹਾਂ।
ਤੇ ਮੁੱਲ ਭਰਾ ਇਹਦਾ?
ਇਹਦਾ ਬਾਰਾਂ ਹਜ਼ਾਰ ਬਈ।
ਮਾਨਤਾਨ ਹੋ ਜੀ।
ਹਾਂ ਹਾਂ, ਮੌਕੇ ਤੇ ਕਰ ਦਾਂਗੇ ਬਈ।
ਬਾਰਾਂ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਸਮੀ ਪਲੀ ਦੇਖੋ ਬਾਈ, ਬੱਚੀ ਫੁੱਲ ਆ।
ਹਾਂ, ਪੂਰੀਆਂ ਪਲੀਆਂ ਵੀ ਬੱਸੀਆਂ ਬਈ ਇਹ।
ਹੂੰ, ਝੋਲੀ ਵੀ ਦਿਖਾਉਂਦੇ, ਚਾਰ ਹੀ ਥਣ ਹੋਣਗੇ, ਪੰਜਵਾਂ ਕੋਈ ਥਣ ਨਹੀਂ, ਪੋਟ ਨਿਸ਼ਾਨ ਨਹੀਂ। ਲੈ ਕਿਆ ਬਾਤ ਆ।
ਲੈ ਥਣ ਦਿਖਾ ਦੇ, ਉੱਪਰੋਂ ਚੌੜੀ ਚੂੜੀ ਦੇਖ ਬਈ ਕਿੰਨੀ ਹੈਗੀ, ਚੌਂਕ ਚੌਂਕ ਪਿੰਡੇ ਦੀ ਫੁੱਲ ਆ ਪੂਰੀ।
ਹੂੰ, ਹਾਂ ਬਾਈ, ਸਹੀ ਗੱਲ ਆ ਬਾਈ। ਅੱਗੇ ਬਾਈ ਇਹ ਵੀ ਜਰਸੀ ਆ ਗਈ।
ਹਾਂ, ਇਹ ਵੀ ਜਰਸੀ ਚ ਆਉਂਦੀ ਆ ਬਈ।
ਠੀਕ ਆ ਬਾਈ।
ਬਾਕੀ ਲੈ ਦਿਖਾ ਦੇ ਇਹ ਵੀ।
ਹੂੰ, ਝੋਲੀ ਬੜੀ ਚੰਗੀ ਹੈ ਨਾ।
ਝੋਲੀ ਬਈ ਸਾਰੀਆਂ ਬੱਸੀਆਂ ਲਈ ਚੰਗੀ ਆ।
ਹੂੰ, ਪਲੀ ਵੀ ਬਹੁਤ ਆ, ਚਮਕ ਚਮਕ ਬੱਚੀ ਤੇ ਫੁੱਲ ਆ, ਪਲੀ ਵੀ ਫੇਸ।
ਹਾਂਜੀ ਹਾਂ ਬਈ, ਚੌਂਕ ਚੌਂਕ ਪੂਰੀ ਫੁੱਲ ਹੈਗੀ।
ਹੂੰ, ਕਾਫੀ ਕਲਰ।
ਹਾਂ, ਕਾਫੀ ਕਲਰ ਚ ਆ ਗਈ ਬਈ ਇਹ।
ਹੂੰ, ਕਾਫੀ ਕਲਰ ਆ ਬਈ, ਤੋਰਾ ਤਾਰਾ ਤੇ।
ਇਹਦਾ ਡਿਮਾਂਡ ਬਹੁਤ ਹੈਗੀ ਇਹ ਰੰਗ ਦੀ।
ਹਾਂ, ਮੰਗ ਚੰਗੀ ਆ, ਮਿਲਦੀ ਬਹੁਤ ਘੱਟ ਆ ਬਾਈ। ਸਹੀ ਗੱਲ।
ਹਾਂ, ਮਿਲਦੀ ਬਹੁਤ ਘੱਟ ਆ ਬਈ ਇਹ।
ਕੀ ਮੁੱਲ ਆ ਵੀਰੇ ਜਾਇਜ਼ ਮਾਨਤਾਨ ਹੋ ਜੂ?
ਇਹਦਾ ਬਾਰਾਂ ਹਜ਼ਾਰ ਬਈ। ਹਾਂ ਹਾਂ, ਮਾਣ ਤਾਣ ਕਰ ਦਾਂਗੇ ਬਈ।
ਠੀਕ ਆ, ਬਾਰਾਂ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਜ਼ਰੂਰ ਹੋ ਜੂ।
ਥਾਣ ਇਹਦੇ ਵੀ ਚਾਰ ਹੀ ਹੈਗੀ। ਹਾਂਜੀ,
ਹੂੰ,
ਬਾਕੀ ਦਿਖਾ ਦਿਓ, ਥਾਣ ਇਹਦੇ ਚਾਰ ਹੀ ਹੈਗੇ ਜਮਾ ਕੱਲਾ ਕੱਲਾ ਥਾਣਾ।
ਕੱਦ ਦੋਨਾਂ ਦੇ ਇੱਕੋ ਜਿਹਾ, ਝੋਲੀ ਕਮਾਲ ਦੀ ਲੈ, ਕਿਆ ਬਾਤ, ਓਕੇ ਆ ਬਾਈ। ਅੱਗੇ ਵੀਰੇ ਇਹ ਵੀ ਖੋਲ ਲਓ। ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਬਈ ਸਾਢੇ ਅੱਠ ਮਹੀਨੇ ਉਮਰ ਹੈਗੀ।
ਸਾਢੇ ਕੁ ਅੱਠ ਮਹੀਨੇ ਦੀ ਉਮਰ ਆ।
ਹਾਂ, ਗੁਲਾਬੀ ਥਾਣਾ ਬਈ, ਕੱਲਾ ਕੱਲਾ ਥਾਣਾ ਦਾ ਥਾਣਾ ਬਹੁਤ ਚੰਗਾ ਲੱਗਿਆ ਬਈ ਇਹਦੇ।
ਗੁਲਾਬੀ ਥਾਣਾ ਹਨਾ। ਹੂੰ, ਝੋਲੀ ਬਹੁਤ ਚੰਗੀ ਆ, ਚੰਗੀ ਆ, ਪੱਧਰ ਪੁੱਧਰ ਆ, ਸੁਨੱਖੀ ਆ ਬੱਚੀ ਆ।
ਹਾਂਜੀ ਹਾਂ, ਬਾਕੀ ਖੜਨੀ ਖੁੜਨੀ ਇੱਕ ਨੰਬਰ ਆ ਜਮਾ।
ਸੀਮਨ, ਸੱਚ ਸੀਮਨ ਦੀ ਡਿਟੇਲ ਬਾਈ ਹੈ ਨਹੀਂਗਾ।
ਸੀਮਨ ਬਈ ਇਹਨਾਂ ਦਾ ਹੈ ਨਹੀਂ ਯਾਰ, ਆਪਾਂ ਝੂਠ ਮਾਰਦੇ। ਹਾਂ, ਜਿਹੜੀਆਂ ਬੱਸੀਆਂ ਤੈਨੂੰ ਸੀਮਨ ਦੇਵਾਂਗੇ ਜਿਹੜੀਆਂ ਦੇ ਹੋਗੇ ਆ, ਜਿਹੜੀਆਂ ਇੱਧਰ ਖੜੀਆਂ ਅੰਦਰ ਇਹਨਾਂ ਦੇ ਹੈਗੇ ਆ।
ਠੀਕ ਠੀਕ ਆ ਬਾਈ। ਹੂੰ, ਇਹਨਾਂ ਦੀ ਜਿਹੜੀ ਸੀਮਨ ਦੀ ਡਿਟੇਲ ਆ ਬਾਈ ਕਹਿੰਦਾ ਹੈ ਨਹੀਂ। ਤੇ ਮਾਂ ਦਾ ਦੁੱਧ ਬਾਈ?
ਬਾਕੀ ਪਲੀਆਂ ਪੁਲੀਆਂ ਫੁੱਲ ਯਾਰ, ਬਰੀਡ ਤਾਂ ਫੁੱਲ ਹੀ ਹੈਗੀ ਪੂਰੀ।
ਹੂੰ, ਮਾਂ ਦਾ ਦੁੱਧ ਕਿੰਨਾ?
ਇਹ ਬਈ ਪੱਚੀ ਛੱਬੀ ਲੀਟਰ ਵਾਲੇ ਗਾਵਾਂ ਵਾਂਗਾਂ ਬੱਸੀਆਂ ਆਈਆਂ ਇਹ।
ਠੀਕ ਆ ਬਾਈ।
ਹਾਂਜੀ ਹਾਂ,
ਅੱਗੇ ਵੀਰੇ ਇਧਰੋਂ ਲਾਸਟ ਆ ਗਈ, ਦਸ ਕੁ ਮਹੀਨੇ ਦੀ, ਫੇਸ ਬੜਾ ਚੰਗਾ।
ਇਹ ਬਈ ਦਸ ਕੁ ਮਹੀਨਿਆਂ ਦੀ ਬੱਸੀ ਹੈਗੀ। ਹਾਂ, ਇਹਦਾ ਇਹਨਾਂ ਨਾਲੋਂ ਵੱਡੀ ਹੈਗੀ ਸਾਰਿਆਂ ਨਾਲੋਂ।
ਹੂੰ, ਤੋਰਾ ਤਾਰਾ ਚੰਗਾ।
ਇਹਦੀ ਵੀ ਤੋਰਾ ਤੂਰਾ ਇੱਕ ਨੰਬਰ ਆ, ਥਾਣੇ ਇਹਦੇ ਵੀ ਚਾਰ ਹੀ ਆ।
ਹੂੰ, ਸਹੀ ਗੱਲ ਆ,
ਥਾਣੇ ਦੇ ਬਹੁਤ ਚੰਗਾ ਲੱਗਿਆ ਵਾ। ਬਾਕੀ ਖੜਨੀ ਖੁੜਨੀ ਇੱਕ ਨੰਬਰ ਆ ਜਮਾ।
ਕੱਦ ਬਹੁਤ ਚੰਗਾ ਹਨਾ।
ਕੱਦ ਬਹੁਤ ਚੰਗਾ ਬਈ ਇਹਦਾ।
ਠੀਕ ਆ, ਬਰੀਡ ਦੇ ਕਿਆ ਬਾਤ ਆ ਬਾਈ।
ਬਾਕੀ ਫੇਸ ਬਿਊਟੀ ਦਿਖਾ ਦੇ ਲੈ, ਕੰਨ ਕੁੰਨ ਜਮਾ ਨਿੱਕਾ ਹੈਗਾ।
ਹੂੰ, ਇਹਦਾ ਮੁੱਲ ਭਰਾ?
ਇਹਦਾ ਹੀ ਬਾਰਾਂ ਹਜ਼ਾਰ ਹੀ ਆ ਬਈ। ਸਾਰੀਆਂ ਇਹਨਾਂ ਦਾ ਪੰਜਾਂ ਦੇ ਬਾਰਾਂ ਬਾਰਾਂ ਹਜ਼ਾਰ ਮੰਗਦੇ ਆ।
ਮਾਨਤਾਨ ਪੰਜਾਂ ਦਾ ਹੀ ਬਾਰਾਂ ਬਾਰਾਂ ਹਜ਼ਾਰ ਰੁਪਿਆ ਮੁੱਲ ਆ ਬਾਈ, ਤੇ ਮਾਨਤਾਨ ਮੌਕੇ ਤੇ ਜ਼ਰੂਰ।
ਹਾਂਜੀ ਹਾਂ,
ਜੇ ਕੋਈ ਭਰਾ ਪੰਜੇ ਇਕੱਠੀਆਂ ਲੈ ਲਓ, ਚੰਗਾ ਮਾਨਤਾਨ ਕਰਦਾ।
ਇਹਦੇ ਨਾਲ ਬਈ ਆਪਾਂ ਉਹ ਬੱਚਾ ਦੇ ਦਾਂਗੇ ਫਰੀ।
ਕਿਹੜੀ ਬਾਈ?
ਆਹ ਬੱਸੀ ਬਈ, ਜੇ ਕੋਈ ਪੰਜੇ ਇਕੱਠਿਆਂ ਲੈਂਦਾ, ਇਹ ਵੀ ਪੂਰਾ ਟੌਪ ਦਾ ਬੱਚਾ ਹੈਗਾ।
ਆਹ ਬੱਚਾ। ਜੇ ਕੋਈ ਭਰਾ ਪੰਜੇ ਇਕੱਠੀਆਂ ਲਊਗਾ ਤੇ ਆਹ ਬੱਚਾ ਉਹਦੇ ਨਾਲ ਫਰੀ ਦੇ ਦਾਂਗੇ।
ਤਿੰਨ ਮਹੀਨਿਆਂ ਦਾ ਬੱਚਾ ਇਹ ਬਈ, ਪੂਰਾ ਟੌਪ ਦਾ ਹੈਗਾ।
ਜਿਹੜਾ ਮੁੱਲ ਰੱਖਿਆ ਬਾਈ ਨੇ ਬਾਰਾਂ ਬਾਰਾਂ ਹਜ਼ਾਰ, ਉਹਦੇ ਤੇ ਤਾਂ ਮਾਨਤਾਨ ਹੋਣਾ ਹੀ ਹੋਣਾਗਾ। ਨਾਲ ਇੱਕ ਬੱਚੀ ਆ ਜਿਹੜੀ ਬਾਈ ਕਹਿੰਦਾ ਬਿਲਕੁਲ ਫਰੀ ਦੇ ਦਾਂਗੇ ਬਾਈ। ਬੱਚੀ ਇਹ ਵੀ ਚੰਗੀ ਆ, ਉਮਰ ਛੋਟੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਗਾ।
ਅੱਗੇ ਇਹ ਰਿਕਾਰਡ ਵਾਲੀਆਂ ਬੱਸੀਆਂ ਸਾਰੀਆਂ, ਇਹਨਾਂ ਦੇ ਟੀਕੇ ਜਿਵੇਂ ਆਹ ਬੱਸੀ ਹੈਗੀ, ਇਹ ਬਈ ਹੀਟ ਚ ਆ ਕੇ ਹਟ ਗਈ, ਦੋ ਕੁ ਦਿਨ ਹੋ ਗਏ ਆਪਾਂ ਟੀਕਾ ਭਰਾਇਆ ਨਹੀਂ ਇਹਦੇ।
ਠੀਕ ਆ, ਹਾਂਜੀ,
ਪੂਰੀ ਟੌਪ ਦੀ ਬੱਸੀ ਹੈਗੀ ਇਹ, ਕਲਾਸ ਬੱਸੀ ਹੈਗੀ।
ਠੀਕ ਆ। ਹੂੰ, ਹੀਟ ਚ ਆ ਕੇ ਹਟ ਗਈ ਤੇ ਟੀਕਾ ਬਾਈ ਕਹਿੰਦਾ ਭਰਾਇਆ ਨਹੀਂ, ਉਹ ਤਕਰੀਬਨ ਮਹੀਨੇ ਇੱਕ ਮਹੀਨੇ ਤਾਈਂ ਟੀਕਾ ਲੈ ਲੂ ਮਹੀਨੇ।
ਸਾਰਾ ਰਿਕਾਰਡ ਮਿਲੂ ਇਹ ਪੰਜਾਂ ਬੱਸੀਆਂ ਦਾ। ਬਾਕੀ ਉੱਪਰੋਂ ਉੱਪਰੋਂ ਚੌੜੀ ਪੂਰੀ ਫੁੱਲ ਆ, ਗਿਆਰਾਂ ਮਹੀਨੇ ਉਮਰ ਆ ਸਾਰੀ ਹਜੇ। ਹਾਂ ਜੀ ਹਾਂ, ਬਾ ਬੇੜ ਬੂਟ ਤਾਂ ਬਈ ਟੀਕੇ ਦੇ ਕਾਬਲ ਹੈਗੀ ਜਮਾ।
ਸਹੀ ਗੱਲ ਆ ਬਾਈ। ਹੂੰ,
ਬਾਕੀ ਤੋਰਾ ਤੂਰਾ ਇੱਕ ਨੰਬਰ ਹੈਗਾ, ਚੌੜੀ ਪਿੱਛੋਂ ਮੱਝਾਂ ਵਾਂਗੂ ਹੈਗੀ।
ਮੱਝਾਂ ਵਾਂਗੂ ਚੌੜੀ ਆ, ਸਹੀ ਆ।
ਹਾਂਜੀ ਹਾਂ, ਪਲੀ ਵੀ ਬਹੁਤ ਆ ਬਾਈ, ਥਣ ਚਾਰ ਹੀ ਆ, ਕੱਲਾ ਕੱਲਾ ਥਣ ਹੈਗਾ।
ਪਲੀ ਵੀ ਬਹੁਤ ਆ ਯਾਰ ਬੱਚੀ ਹਨਾ, ਝੋਲੀ ਕਮਾਲ ਦੀ ਆ, ਤੇ ਐ ਲਿਓਟੀ ਵੀ ਪੱਟੀ ਬੈਠੀ ਆ ਗੱਭਣਾ ਵਾਂਗੂ ਹਨਾ।
ਹਾਂ ਹਾਂ ਬਾਈ, ਥਣ ਦਿਖਾ ਦੀ, ਥੋੜਾ ਕੈਮਰੇ ਤੋਂ ਜਗਦੀ ਆ ਇਹ ਬੱਸੀ।
ਕਿਆ ਬਾਤ ਆ, ਥਣ ਬਹੁਤ ਚੰਗੇ, ਕੋਈ ਚੱਕਰ ਨਹੀਂ, ਬੰਨ ਲਓ ਥਣ ਦਿਖਾ ਦਿੰਦੇ ਬਈ।
ਬਾਕੀ ਪੂਰੀ ਟੌਪ ਕੁਆਲਿਟੀ ਦੀ ਆ ਇਹ।
ਲੈ ਕਿਆ ਬਾਤ ਆ ਬਈ, ਝੋਲੀ ਦੇਖੋ, ਝੋਲੀ ਬੜੀ ਕਮਾਲ ਦੀ ਆ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ, ਕਿਆ
ਬਾਕੀ ਉੱਪਰੋਂ ਦਿਖਾ ਦੇ ਡਾਕਟਰ ਬਾਈ ਕਿੰਨੀ ਚੌੜੀ ਹੈਗੀ ਉੱਪਰੋਂ ਇਹ, ਪੂਰੀ ਫੁੱਲ ਚੌੜੀ ਬੱਸੀ ਹੈਗੀ।
ਹੂੰ, ਪੱਧਰ ਪੱਧਰ ਫੁੱਲ ਆ, ਸਹੀ ਗੱਲ ਆ। ਮੁੱਲ ਕੀ ਇਹਦਾ?
ਮੁੱਲ ਇਹਨਾਂ ਦਾ ਬਾਈ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ?
ਹਾਂ, ਜਾਇਜ਼ ਹੋਊ ਇਹਨਾਂ ਦਾ।
ਕਿਹੜੇ ਸੀਮਨ ਦੀ ਆ ਇਹ?
ਇਹ ਬਈ ਇਹ ਡੈਨਮਾਰਕ ਦੀ।
ਮਾਂ ਦਾ ਦੁੱਧ ਬਾਈ?
ਮਾਂ ਦਾ ਬਾਈ ਇਹਦੇ ਤੀਹ ਪਲੱਸ ਦਾ ਰਿਕਾਰਡ, ਬਾਕੀ ਆਪ ਹੀ ਦੱਸਦੀਆਂ ਦਾ ਬੱਸੀਆਂ ਸਾਰੀਆਂ।
ਤੀਹ ਪਲੱਸ ਦਾ। ਹੂੰ,
ਇਹਦੇ ਬਈ ਹੋ ਗਿਆ ਮਹੀਨੇ ਤੋਂ ਉੱਪਰ ਟੀਕਾ ਭਰੇ ਨੂੰ ਹੋ ਗਿਆ।
ਮਹੀਨੇ ਤੋਂ ਉੱਪਰ ਹੋ ਗਿਆ।
ਹਾਂ ਹਾਂ, ਇਹ ਚੈੱਕ ਪਾਸ ਚ ਨਹੀਂ ਜੀ।
ਠੀਕ ਆ, ਠੀਕ ਆ।
ਬੱਸੀ ਦਾ ਕੱਦ ਕਾਠ ਪੂਰਾ ਫੁੱਲ ਆ ਬਈ, ਚਾਰ ਥਣ ਆ ਗਏ, ਪੂਰੀ ਟੌਪ ਦੀ ਬੱਸੀ ਹੈ ਵੀ,
ਹੂੰ, ਸਮੀ ਪਲੀ ਫੁੱਲ ਆ ਹਨਾ, ਸਹੀ ਗੱਲ ਆ। ਰਾਜੀ ਫੁੱਲ ਆ, ਸਮੀ ਪਲੀ ਆ।
ਰਾਜੀ ਫੁੱਲ ਆ। ਬਾਕੀ ਖੜਨੀ ਖੁੜਨੀ ਦਿਖਾ ਦੇ, ਜਮਾਂ ਸਿੱਧੀ ਖੜਦੀ ਆ।
ਟੀਕਾ ਭਰਾਇਆ ਵਾ ਵੀ ਆ, ਟੀਕੇ ਦੇ ਤਕਰੀਬਨ ਕਾਬਲ ਵੀ ਆ ਬਾਈ ਹਨਾ।
ਹਾਂ ਹਾਂ, ਟੀਕਾ ਬਈ ਲਿਆ ਵਾ ਇਹਦਾ।
ਇਹ ਨਹੀਂ ਹੈਗਾ ਵੀ ਟੀਕਾ ਭਰਾ ਦਾ ਕਾਬਲ ਨਹੀਂ, ਕਾਬਲ ਵੀ ਫੁੱਲ ਆ।
ਬਾਕੀ ਥਣ ਦਿਖਾ ਦੀ ਇਹਦੇ, ਚਾਰ ਥਾਣਾ, ਕੱਲਾ ਕੱਲਾ ਥਾਣਾ ਗਾ।
ਕਿਹੜੇ ਟੀਕੇ ਦੀ ਆ ਇਹ ਭਰਾ?
ਇਹ ਬਈ ਇਹ ਤਾਂ ਰਮਾਡਾ ਦੀਆਂ ਚਾਰ, ਆਹ ਤਿੰਨ ਬੱਸੀਆਂ ਆਪਣੇ ਕੋਲੇ।
ਤਿੰਨੇ ਰਮਾਡਾ ਦੀਆਂ ਹੈ।
ਹਾਂ ਹਾਂ, ਫਾਰਮ ਵਾਲੀਆਂ ਬੱਸੀਆਂ ਹੈਗੀਆਂ ਇਹਦਾ।
ਠੀਕ ਆ, ਥਣ ਬਹੁਤ ਚੰਗਾ ਬਾਈ, ਕਿਆ ਬਾਤ।
ਬਾਕੀ ਲੈ ਥਣ ਦਿਖਾ ਦੇ ਬਈ ਇਹਦੇ, ਗੁਲਾਬੀ ਥਣ ਆ ਗਏ, ਕੱਲਾ ਕੱਲਾ ਥਣ ਪਿਆ ਗਾ।
ਹੂੰ, ਝੋਲੀ ਕਮਾਲ। ਹੂੰ, ਮੁੱਲ ਵੀਰੇ ਫੋਨ ਤੇ ਹੋਣਾਗਾ।
ਫੋਨ ਤੇ ਹੋਵੇ ਇਹਦਾ।
ਠੀਕ ਆ ਬਾਈ। ਅੱਗੇ ਬਾਈ ਨਗੀਨਾ ਟੌਪ ਬਰੀਡ ਹਨਾ, ਫੇਸ ਦੇਖੋ, ਨਾਸਾਂ ਗੁਲਾਬੀ।
ਇਹ ਵੀ ਬਈ ਨਗੀਨਾ ਹੀ ਆ ਇੱਕ ਪੂਰਾ ਟੌਪ ਬਰੀਡ ਆ ਬਾਈ। ਬਾਕੀ ਲੈ ਫੇਸ ਬਿਊਟੀ ਦਿਖਾ ਦੇ।
ਹੂੰ,
ਬਾਕੀ ਬੇਡ ਬੂਟ ਪੂਰਾ ਫੁੱਲ ਹੈ, ਹੀਟ ਚ ਆ ਗਈ, ਆ ਕੇ ਹਟੀ ਇਹ ਕੱਲ।
ਠੀਕ ਆ।
ਹਾਂਜੀ ਹਾਂ, ਪੂਰਾ ਬੇਡ ਬੂਟ ਫੁੱਲ ਹੈਗਾ, ਐਰ ਸਹਿਰ ਪੈਂਦੀ ਹੈ ਬਈ ਇਹ।
ਹੂੰ, ਸਹੀ ਗੱਲ ਆ। ਐਰ ਸ਼ਹਿਰ ਦੇ ਨਾਲ ਅਟੈਚ ਆ ਬਾਈ, ਤੇ ਪ੍ਰਿੰਟ ਬਹੁਤ ਚੰਗਾ, ਕੱਦ ਚੰਗਾ, ਰੰਗ ਰੂਪ ਚੰਗਾ।
ਹਾਂ, ਬਾਕੀ ਦਿਖਾ ਦੇ ਕੰਨਾਂ ਕੁੰਨਾਂ ਤੋਂ, ਪਿੰਡੇ ਤੋਂ। ਬਾਕੀ ਖੜਨੀ ਦਿਖਾ ਦੇ ਲੈ ਬੱਸੀ ਦੀ, ਖੜਨੀ ਦੇਖ ਬਈ ਕਿਵੇਂ ਘੋੜੀਆਂ ਵਾਂਗੂ ਖੜਦੀ ਹੈਗੀ।
ਖੜਨੀ ਦੇਖੋ ਬੱਚੀ ਦੀ ਬਹੁਤ ਚੰਗੀ ਆ, ਕੱਲ ਹੀਟ ਚ ਆਈ ਆ। ਹੂੰ, ਕਿਆ ਬਾਤ ਆ,
ਕੋਈ ਫੇਸ ਬਿਊਟੀ ਦਿਖਾ ਦੇ। ਬਾਕੀ ਗੁਲਾਬੀ ਨਾਸਾਂ ਆਈਆਂ ਸਾਰੇ ਐ ਪੂਰੇ ਚੌਂਕ ਚੌਂਕ ਪੂਰੀ ਫੁੱਲ ਆ ਪਿੰਡੇ ਦੀ ਬਈ ਇਹਦੀ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ, ਸਮਝ ਪਾਲੀ ਹੂੰ,
ਥਾਣ ਇਹਦੇ ਵੀ ਚਾਰ ਆ, ਥਾਣ ਦਿਖਾ ਦੇ, ਗੁਲਾਬੀ ਥਾਣਾ ਕਿ ਕੱਲਾ ਕੱਲਾ ਥਾਣਾ।
ਗੁਲਾਬੀ ਥਣ ਹੈਗਾ, ਕਿਆ ਠੀਕ।
ਝੋਲੀ ਝੂਲੀ ਬਹੁਤ ਚੰਗੀ ਇਹਦੇ ਥੱਲੇ।
ਮੁੱਲ ਜਾਇਜ਼ ਹੋਊਗਾ?
ਜਾਇਜ਼ ਹੀ ਹੋਊ ਬਈ ਮੁੱਲ ਇਹਨਾਂ ਦਾ।
ਠੀਕ ਆ, ਮੁੱਲ ਹੋਣਾ ਫੋਨ ਤੇ। ਇਹ ਵੀ ਰਮਾਡਾ ਦੀ ਹੈ।
ਨਹੀਂ ਨਹੀਂ, ਇਹ ਬਈ ਹੋਰ ਆਪਣੀ ਕੱਲੀ ਆਈ ਹੈ ਬੱਸੀ ਇਹ।
ਠੀਕ ਆ।
ਹਾਂ ਹਾਂ,
ਹੂੰ, ਠੀਕ ਆ, ਝੋਲੀ ਬਹੁਤ ਚੰਗੀ ਹੈ।
ਬਹੁਤ ਟੌਪ ਦੀ ਬੱਸੀ ਆ ਬਈ ਇਹ ਵੀ।
ਹੂੰ,
ਇਹਦੀ ਮਾਂ ਦਾ ਬਾਈ ਬੱਤੀ ਤੇਤੀ ਲੀਟਰ ਦਾ ਰਿਕਾਰਡ ਹੈਗਾ।
ਬੱਤੀ ਤੇਤੀ ਲੀਟਰ।
ਹਾਂ, ਇਹ ਪੂਰੀ ਪਿਓਰ ਐਰ ਸਹਿਰ ਸੀਗੀ ਇਹਦੀ ਮਾਂ, ਆਪ ਵੀ ਪੂਰੀ ਆਉਂਦੀ ਹੈਗੀ ਬਰੀਡ 'ਚ।
ਹੂੰ, ਓਕੇ ਬਾਈ। ਅੱਗੇ ਵੀਰੇ
ਇਹ ਬੱਸੀ ਦੇ ਬਈ ਅੱਜ ਅੜਤਾਲੀ ਦਿਨਾਂ ਨੂੰ ਟੀਕਾ ਭਰੇ ਨੂੰ ਹੋ ਗਏ।
ਅੜਤਾਲੀ ਦਿਨ।
ਥੱਲਿਓਂ ਤਾਂ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਆ, ਇਹ ਚੈੱਕ ਨਹੀਂ ਕਰਾਈ ਆਪਾਂ।
ਓਕੇ, ਝੋਲੀ ਕਮਾਲ ਦੀ ਆ, ਫੇਸ ਦੀ ਮੈਂ ਕਹਿੰਦਾ ਕਿਆ ਬਾਤ ਆ, ਮੂੰਹੋਂ ਬੋਲਦੀ ਆ, ਆਪ ਹੀ ਬੋਲਦੀ ਆ ਯਾਰ ਬਾਈ ਹਨਾ, ਕਹਿਣ ਦੀ ਲੋੜ।
ਪੂਰੀ ਟੌਪ ਕਲਾਸ ਬੱਸੀ ਹੈਗੀ। ਬਾਕੀ ਬਰੀਡ ਦਿਖਾ ਦੀ ਬੱਸੀ ਦੀ ਯਾਰ, ਕਹਿਣ ਦੀ ਲੋੜ ਨਹੀਂ। ਹਾਂ, ਬੋਲਦੀ ਹੈ ਬਾਈ। ਬਾਕੀ ਕੱਦ ਕਾਠ ਖੀਰੀ ਬੱਸੀ ਹੈਗੀ ਕੱਚੀ, ਇਹ ਡੇਢ ਸਾਲ ਤੋਂ ਅੰਦਰ ਅੰਦਰ ਉਮਰ ਹੈਗੀ ਇਹਦੀ।
ਹੂੰ, ਸਹੀ ਗੱਲ ਆ। ਡੇਢ ਸਾਲ ਤੋਂ ਅੰਦਰ ਅੰਦਰ ਉਮਰ ਆ, ਝੋਲੀ ਬਹੁਤ ਚੰਗੀ ਆ। ਗੱਭਣ ਬਾਈ ਕਹਿੰਦਾ ਕੰਫਰਮ ਨਹੀਂ ਵੀ
ਇਹ ਖੁੱਲੀਆਂ ਰੰਗਾਂ ਵਾਂਗਾਂ ਇਹ ਤੁਰਦੀਆਂ ਦੀ ਮਰਜ਼ੀ ਨਾਲ ਹੀ ਆ।
ਊਂ ਜਿਹੜੇ ਹਿਸਾਬ ਨਾਲ ਥੱਲੋਂ ਝੋਲੀ ਪੱਟਦੀ ਆਉਂਦੀ ਆ, ਹੋ ਸਕਦਾ ਗੱਭਣ ਹੋਵੇ ਨਾ।
ਬਾਕੀ ਖੜਨੀ ਖੁੜਨੀ ਇਹਦੀ ਵੀ ਪੂਰੀ ਇੱਕ ਨੰਬਰ ਹੈਗੀ ਆ, ਕੱਦ ਕਾਠ ਪੂਰਾ ਫੁੱਲ ਆ ਬਾਈ ਬੱਸੀ ਦਾ।
ਹੂੰ, ਸਹੀ ਗੱਲ ਆ ਬਾਈ, ਸਮਝ ਪਲੀ।
ਜੇ ਚੈੱਕ ਪਾਸ ਚ ਆਉਂਦੀ ਆ ਰੇਟ ਇਹਦਾ ਆਪਾਂ ਹੋਰ ਕਰਾਂਗੇ, ਅੱਜ ਦਾ ਰੇਟ ਹੋਰ ਹੈਗਾ, ਇਹ ਬੰਦਾ ਆਈ ਲੈਂਦਾ ਗਾ।
ਠੀਕ ਆ ਬਾਈ। ਹੂੰ, ਜਿੱਦੇ ਚੈੱਕ ਚ ਆ ਗਈ ਉਹਦੇ ਰੇਟ ਹੋਰ ਹੋ ਜਾਣਾ ਬਾਈ। ਅੱਜ ਦੀ ਘੜੀ ਬਾਈ ਕਹਿੰਦਾ ਉਹੋ ਜਿਹਾ ਰੇਟ ਹੋਊਗਾ, ਅੱਜ ਦੀ ਘੜੀ ਦਾ ਖਾਲੀਆਂ ਵਾਲਾ ਰੇਟ ਹੀ ਹੋਊਗਾ ਨਾ।
ਹਾਂ ਜੀ ਹਾਂ ਬਾਈ,
ਠੀਕ ਆ ਬਾਈ। ਝੋਲੀ ਦੇਖੋ, ਝੋਲੀ ਕਮਾਲ ਦੀ ਆ, ਬਾਲ ਬੁਲ ਬਹੁਤ ਚੰਗੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਗੁਲਾਬੀ ਥਣ ਹਨਾ।
ਗੁਲਾਬੀ ਥਾਣਾ ਬਾਈ, ਕੱਲਾ ਕੱਲਾ ਥਾਣਾ, ਪੂਰਾ ਟੌਪ ਦੀ ਉਹ ਹੋ ਗਈ।
ਕੱਦ ਬਹੁਤ ਆ ਯਾਰ ਵੱਛੀ ਦਾ, ਕੱਦ ਬਹੁਤ ਆ, ਲੈ ਜਿਵੇਂ ਮਰਜ਼ੀ, ਕਿਆ ਬਾਤ।
ਹਾਂ ਜੀ ਹਾਂ, ਕੱਦ ਪੂਰਾ ਫੁੱਲ ਆ, ਗੱਬਣ ਬੱਸੀ ਜਿੱਡੇ ਕੱਦ ਆ ਬਾਈ ਇਹਦਾ, ਥੋੜਾ ਹੀ ਫਰਕ ਹੈਗਾ ਇਹਨਾਂ ਦਾ।
ਹੂੰ, ਇਹ ਕਿੰਨੇ ਟਾਈਮ ਦੀ ਗੱਭਣ?
ਇਹ ਸਾਢੇ ਤਿੰਨ ਮਹੀਨੇ ਦੀ ਹੋ ਗਈ ਬਾਈ, ਚੈੱਕ ਪਾਸ ਆ।
ਚੈੱਕ ਪਾਸ ਸਾਢੇ ਤਿੰਨ ਮਹੀਨੇ।
ਬਰੀਡ ਦਾ ਵਾ ਮਤਲਬ ਸਿਰੇ ਹੀ ਹੈਗੀ ਪੂਰੀ। ਇਹਦੀ ਮਾਂ ਦਾ ਬਹੁਤ ਚੰਗਾ ਰਿਕਾਰਡ ਹੈਗਾ।
ਹੂੰ, ਫੇਰ ਠੀਕ ਆ ਬਾਈ।
ਸੈਕਸ ਟੀਕੇ ਤੋਂ ਗੱਭਣ ਹੈਗੀ ਇਹ।
ਸਾਰੀ ਡਿਟੇਲ ਦੇਵਾਂਗੇ ਬੰਦੇ ਨੂੰ, ਜਿਹੜਾ ਬੰਦਾ ਮਰਜ਼ੀ ਆਪਣੇ ਨਾਲ ਸੰਪਰਕ ਕਰ ਲੇ, ਆਪਾਂ ਨੰਬਰ ਦੇ ਦਾਂਗੇ ਜਿੱਥੋਂ ਆਈ ਵੀ ਆ, ਜਿਹੜੇ ਫਾਰਮ ਦੀ ਬੱਸੀ ਆ।
ਸੈਕਸਡ ਸੀਮਨ। ਹੂੰ ਠੀਕ ਆ ਬਾਈ। ਫਰੰਟ ਫਰੰਟ ਬਹੁਤ ਚੰਗਾ ਨਾ ਬੱਚੇ ਦਾ, ਸਮੀ ਪਲੀ ਰਾਜੀ ਰੂਜੀ ਫੁੱਲ ਆ, ਗੱਭਣ ਚੈੱਕ ਪਾਸ।
ਹਾਂਜੀ ਹਾਂ ਬਈ, ਪੂਰੀ ਟੌਪ ਕਲਾਸ ਬੱਸੀ ਆ ਬਈ।
ਮਾਂ ਥੱਲੇ ਕਿੰਨਾ ਦੁੱਧ?
ਚਾਰ ਥਾਣਾ ਬਈ, ਕੱਲਾ ਕੱਲਾ ਥਾਣਾ।
ਮਾਂ ਮਾਂ ਥੱਲੇ ਕਿੰਨਾ ਦੁੱਧ ਸੀ?
ਮਾਂ ਦਾ ਜੀ ਦਾ ਬਈ ਬਿਆਲੀ ਤਰਤਾਲੀ ਲੀਟਰ ਦਾ ਰਿਕਾਰਡ ਹੈਗਾ।
ਬਿਆਲੀ ਤਰਤਾਲੀ ਲੀਟਰ।
ਹਾਂ, ਆਪਾਂ ਸਾਰੀ ਡਿਟੇਲ ਦੇਵਾਂਗੇ ਇਹਦੀ ਬਈ।
ਹੂੰ ਥਣ ਬਹੁਤ ਚੰਗਾ।
ਆ ਤਿੰਨੇ ਬੱਸੀਆਂ ਦੀ ਵੀਡੀਓ ਆਪਣੇ ਕੋਲੇ ਫਾਰਮ ਦੀ ਉਵੇਂ ਪਈ ਹੈਗੀ।
ਹੂੰ ਥਣ ਬਹੁਤ ਚੰਗਾ ਯਾਰ, ਹਨਾ?
ਹਾਂ ਯਾਰ, ਥਾਣ ਬਈ ਲੰਮਾ ਪੂਰਾ ਇੱਕ ਨੰਬਰ, ਕੱਲਾ ਕੱਲਾ ਥਾਣ ਪਿਆਗਾ।
ਕਿਆ ਸਹੀ ਗੱਲ ਆ, ਲੰਮਾ ਲੰਮਾ ਬਹੁਤ ਹਨਾ ਥਣ, ਚੈੱਕ ਪਾਸ ਆ।
ਹਾਂ, ਚੈੱਕ ਪਾਸ ਹੈਗੀ, ਬੰਦਾ ਆਪਦਾ ਡਾਕਟਰ ਵੀ ਲਿਆ ਸਕਦਾ ਚੈੱਕ ਕਰਾਉਣ ਨੂੰ, ਆਪਣੀ ਤਸੱਲੀ ਹੈ ਪੂਰੀ।
ਹੂੰ ਠੀਕ ਆ ਬਾਈ, ਆਪਣੀ ਬਾਈ ਕਹਿੰਦਾ ਤਸੱਲੀ ਆ।
ਹਾਂਜੀ ਹਾਂ, ਕੱਦ ਦਿਖਾ ਦਿਓ ਬਾਕੀ, ਕੱਦ ਪੂਰੀ, ਹਾਈਟ ਪੂਰੀ ਫੁੱਲ ਹੈਗੀ।
ਸਹੀ ਗੱਲ ਹੈ ਬਾਈ, ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਜਿਹੜਾ ਐਸਟੀਮੇਟ ਲਾ ਲਿਓ ਬਾਈ, ਚੰਗੀ ਆ ਬਾਈ।
ਬਾਕੀ ਫੇਸ ਬਿਊਟੀ ਦਿਖਾ ਦੇ, ਬਰੀਡ ਦਾ ਕੋਈ ਅੰਤ ਹੀ ਨਹੀਂ ਹੈਗਾ।
ਕਿਆ ਬਾਤ ਹੈ ਯਾਰ।
ਪੁਰਾਣੇ ਫਾਰਮ ਮਨ ਪੁਰਾਣਾ ਫਾਰਮ ਆ ਬੰਦੇ ਦਾ, ਉੱਥੋਂ ਆਈ ਆ ਬੱਸੀ ਇਹ।
ਠੀਕ ਆ, ਠੀਕ। ਇਹਨਾਂ ਦੀ ਕਿੰਨੀ ਕਿੰਨੀ ਉਮਰ ਆ ਭਰਾ?
ਤਿੰਨ ਤਿੰਨ ਮਹੀਨੇ ਬਈ ਆਹ ਬੱਚੇ ਆ ਜਿਵੇਂ, ਇੱਕ ਆਹ ਬੱਚਾ ਹੋ ਗਿਆ ਤਿੰਨ ਮਹੀਨਿਆਂ ਦਾ, ਬਰੀਡ ਪੂਰੀ ਫੁੱਲ ਆ ਬਈ।
ਹੂੰ ਹਾਂਜੀ,
ਆਹ ਵੀ ਤਿੰਨ ਮਹੀਨਿਆਂ ਦਾ, ਆਹ ਵੀ ਤਿੰਨ ਮਹੀਨਿਆਂ ਦਾ ਹੀ ਆ।
ਠੀਕ ਆ, ਠੀਕ ਆ।
ਬਸ ਇੱਕ ਦੋ ਦਿਨ ਹੀ ਇੱਧਰ ਉੱਧਰ ਆ ਗਏ।
ਤਿੰਨ ਕੁ ਮਹੀਨਿਆਂ ਦੇ ਆਸ-ਪਾਸ ਹੀ ਆ ਸਾਰੇ।
ਹਾਂ ਹਾਂ ਬਈ, ਪੂਰੀ ਟੌਪ ਬਰੀਡ ਦੇਖ ਬਈ ਇਹਨਾਂ ਦੀ ਲੈ।
ਹੂੰ ਤੇ ਬਰੀਡ ਦੇ ਫੇਸ ਦੇ, ਕਿਆ ਬਾਤ ਆ ਨਾ।
ਬਾਕੀ ਫੇਸ ਬਿਊਟੀ ਦਿਖਾ ਦੇ ਲੈ ਬੱਸੀ ਦੀ, ਇਹਦੇ ਵੀ ਕੰਨ ਦਿਖਾ ਦੇ, ਜਮਾ ਨਿੱਕੇ ਨਿੱਕੇ ਕੰਨ ਆ, ਬਰੀਡ ਪੂਰੀ ਫੁੱਲ ਹੈਗੀ।
ਸਹੀ ਗੱਲ ਆ ਹਨਾ।
ਇਹ ਵਿੱਚ ਵੀਰ ਮੰਗਦੇ ਆ ਬਈ ਨਿੱਕੇ ਨਿੱਕੇ ਬੱਚੇ।
ਹੂੰ ਕਿਆ ਬਾਤ ਆ।
ਇੱਕ ਆਹ ਦੇ ਆ ਪੂਰਾ ਟੌਪ ਦਾ ਨਗੀਨਾ ਹੀ ਹੈਗਾ।
ਜਿਵੇਂ ਬਈ ਘੱਟ ਰੁਪਈਏ ਲਾਉਣੇ ਆ ਹਨਾ, ਚੰਗੀ ਬਰੀਡ ਪੈਦਾ ਕਰਨੀ ਆ ਹਨਾ, ਤਾਂ ਛੋਟੇ ਬੱਚੇ ਤੇ ਰੁਪਈਏ ਲਾ ਕੇ ਬੰਦਾ ਉਹ ਤੋਂ ਤਿਆਰ ਕਰ ਸਕਦਾ।
ਹਾਂ ਹਾਂ ਬਈ, ਇੱਕ ਆਇਰ ਸ਼ਹਿਰ ਦਾ ਆਪਣੇ ਕੋਲੇ ਨਗੀਨਾ ਹੀ ਹੈਗਾ। ਬਰੀਡ ਦਿਖਾ ਦੇ ਲੈ ਇਹਦੀ ਬਈ।
ਬਰੀਡ ਫੁੱਲ ਆ।
ਹਾਂ ਹਾਂ, ਬਰੀਡ ਦਿਖਾ ਦੇ ਕੁਆਲਿਟੀ।
ਕਿਹੜੀ ਬਰੀਡ ਆ ਇਹ ਬਾਈ?
ਇਹ ਬਈ ਸਾਢੇ ਚਾਰ ਮਹੀਨੇ ਦੀ ਆ।
ਬਰੀਡ ਕਿਹੜੀ ਹੈ?
ਇਹ ਐਰ ਸ਼ਹਿਰ ਬਈ ਪੂਰੀ ਆ ਦਿਖਾ ਦੇ ਲੈ, ਟੌਪ ਦੀ ਹੈਗੀ ਬੱਸੀ।
ਠੀਕ ਆ। ਹੂੰ।